ਐਮਵੀਆਈ ਦਫ਼ਤਰ ਦੇ ਵਿੱਚ ਲੋਕਾਂ ਨੂੰ ਬਹੁਤ ਪਰੇਸ਼ਾਨ ਕੀਤਾ ਜਾ ਰਿਹਾ, ਨਾ ਅਪਰੂਵਲਾਂ ਪੈ ਰਹੀਆਂ, ਨਾ ਵੈਰੀਫਾਈ ਕੀਤੇ। ਐਮਵੀਆਈ ਪਾਸਿੰਗ ਕਰਦਾ, ਪੈਸੇ ਵੀ ਲੈ ਜਾਂਦਾ, ਗੱਡੀਆਂ ਫਿਰ ਵੀ ਲੋਕਾਂ ਦੀ ਪਾਸ ਕਰਦਾ।
ਗੱਡੀਆਂ ਵੀ ਪਾਸ ਹੋਣਗੀਆਂ ਤੇ ਗੱਡੀਆਂ ਦੀ ਜੇ ਕੋਈ ਜੇ ਕੋਈ ਜੇ ਜੇ ਕੋਈ ਐਮਵੀਆਈ ਜਾਂ ਕੋਈ ਆਰਟੀਏ ਕਿਸੇ ਤੋਂ ਰਿਸ਼ਵਤ ਲੈਂਦਾ ਜਾਂ ਕਿਸੇ ਨੂੰ ਖਰਾਬ ਕਰਦਾ, ਮੇਰੇ ਧਿਆਨ 'ਚ ਲਿਆਇਓ, ਉਹਦੇ ਤੇ ਸਖਤ ਤੋਂ ਸਖਤ ਉਸ ਅਧਿਕਾਰੀ ਤੇ ਕਾਰਵਾਈ
ਜੇ ਕੋਈ ਬੰਦਾ ਸਰ ਉਹਦੇ ਨਾਲ ਕੰਪਲੇਂਟ ਕਰਦਾ, ਉਹਦੇ ਗਲ ਪੈਣ ਤੱਕ ਜਾਂਦਾ ਬੰਦਾ। ਆ ਆ ਲਓ ਸਰ। ਸਰ
ਪ੍ਰਾਈਵੇਟ ਪ੍ਰਾਈਵੇਟ ਬੰਦੇ
ਹੋਊਗੀ।
ਇਹ ਤਿੰਨ ਦਿਨ
ਉਸ
ਬਿਠਾਏ ਨੇ
ਸਾਰੇ ਤਿੰਨ ਦਿਨ ਦੇ ਉਹ ਜਾਲੀ ਲਾਇਸੈਂਸ ਨੇ ਜਿਹੜੇ ਲੋਕ ਹੀ ਇੱਥੇ ਹੈ ਨਹੀਂ।
ਉਹ ਉਸ ਉਸ ਅਧਿਕਾਰੀ ਤੇ ਸਖਤ ਤੋਂ ਸਖਤ ਕਾਰਵਾਈ ਹੋਊਗੀ। ਜਿਹੜਾ ਬੰਦਾ ਆਪ ਆ ਕੇ ਆਪਦੀ ਫੋਟੋ ਲਵਾਉਂਦਾ ਜਾਂ ਕੋਈ ਆਪਦਾ ਡਰਾਈਵਰੀ ਲਾਇਸੈਂਸ ਬਣਾਉਣ ਨੂੰ ਦਿੰਦਾ, ਜੇ ਉਹਦੇ ਤੋਂ ਕੋਈ ਵੀ ਕਰਪਸ਼ਨ ਦੀ ਜਾਂ ਰਿ- ਅਹ ਖੱਜਲ ਖਰਾਬੀ ਦੀ ਸ਼ਿਕਾਇਤ ਆਉਂਦੀ ਆ ਤੇ ਉੱਤੇ ਕਾਰਵਾਈ ਹੋਊਗੀ।
ਸਾਰੇ ਇੱਕ ਸੌ ਅੱਠ ਇੱਕ ਮਿੰਟ ਭਾਜੀ, ਇੱਕ ਸੌ ਅੱਠ ਲਾਇਸੈਂਸ ਹੈ ਸਰ, ਇਹ ਤਿੰਨ ਦਿਨ ਚ ਬਣੇ, ਇੱਕ ਵੀ ਬੰਦਾ ਲੋਕਲ ਹੈ ਨਹੀਂ ਇੱਥੇ, ਹੈ ਨਹੀਂ, ਵਿਦੇਸ਼ਾਂ 'ਚ ਬੈਠੇ ਆ।
ਇਹ ਇਹ ਜੇ ਜੇ ਉਹ ਬੰਦੇ ਇੱਥੇ ਨਹੀਂ ਹੋਣਗੇ, ਇਹ ਇਹ ਰੱਦ ਵੀ ਹੋਣਗੇ ਤੇ ਕਾਰਵਾਈ ਵੀ ਹੋਊਗੀ ਅਫਸਰ ਤੇ।
ਇੱਕ ਸੌ ਅੱਠ ਲਾਇਸੈਂਸ ਜਾਲੀ ਜਾਲੀ ਸਰ। ਸਰ, ਇਹ ਲਗਾਤਾਰ ਚੱਲ ਰਿਹਾ ਜੀ ਕੰਮ। ਇਹ ਤਾਂ ਸਿਰਫ ਤਿੰਨ ਦਿਨ, ਤੁਸੀਂ ਇੱਕ ਸਾਲ ਦੀ ਚੈਕਿੰਗ ਕਰਾ ਲਓ, ਇੱਥੋਂ ਤੁਹਾਨੂੰ
ਮੈਂ ਕਿਹਾ ਕਾਰਵਾਈ ਤੁਸੀਂ ਦੇ ਤੁਸੀਂ ਤੁਸੀਂ
ਸਰ।
ਹਜ਼ਾਰਾਂ ਲਾਇਸੈਂਸ ਮਿਲਣਗੇ।
ਪ੍ਰਾਈਵੇਟ ਜਿੰਨਾ ਚਿਰ ਆਮ
ਪ੍ਰੋਵਾਈਡ ਕਰਵਾਈ ਗਈ ਹੈ, ਕੀ ਇਹ ਤੁਹਾਡੇ ਹੱਥ 'ਚ ਰਹਿ ਜਾਏਗੀ ਜਾਂ ਕਾਰਵਾਈ ਹੋਊਗੀ? ਕਿਉਂਕਿ ਟਰਾਂਸਪੋਰਟ ਮੰਤਰੀ, ਸੌਰੀ, ਐਮਪੀ
ਕਾਰਵਾਈ ਹੋਊਗੀ।
ਸਟੇਟ ਟਰਾਂਸਪੋਰਟ ਕਮਿਸ਼ਨਰ ਨੂੰ ਜਾ ਚੁੱਕੀ ਹੈ, ਉੱਥੋਂ ਠੱਪ ਕਰ ਦਿੱਤੀ ਗਈ ਹੈ ਜੀ।
ਨੂੰ ਵੀ ਨੂੰ ਵੀ ਜਾ ਚੁੱਕੀ ਹੈ, ਪਰ ਉਹ ਠੱਪ ਹੋ ਜਾਂਦੀ ਹੈ ਜੀ ਜਿੰਨੀਆਂ ਜਾਂਦਾ।
ਮੈਂ ਕਿਹਾ ਇਹਦੇ ਤੇ ਤੁਹਾਡੇ 'ਚ ਹਫ਼ਤੇ ਦੇ ਵਿੱਚ ਵਿੱਚ ਕਾਰਵਾਈ ਹੋ ਕੇ ਤੁਹਾਨੂੰ ਅਫਸਰ ਜਿਹੜੇ ਉਹ ਜੇ ਵਾਕਈ ਉਹਨਾਂ ਗਲਤ ਕੀਤਾ, ਉਹਨਾਂ ਤੇ ਸਸਪੈਂਡ ਤੇ ਆਰਡਰ ਹੋਣਗੇ।
ਸਰ, ਐਮਵੀਆਈ ਦਾ ਵੀ ਬਲਕਿ ਵੀ ਉਹਦਾ ਸਟੇਟਸ ਚੈੱਕ ਕਰਾਓ ਜੀ, ਇੱਥੇ ਕੀ ਲੋਕਾਂ ਦਾ ਬਿਹੇਵੀਅਰ ਉਹਦਾ। ਉੱਥੇ ਗਿਆ ਨੂੰ ਲੜਦਾ, ਪੈਸੇ ਤੋਂ ਬਗੈਰ ਕੰਮ ਕੋਈ ਨਹੀਂ ਕਰਦਾ ਜੀ।
ਪ੍ਰਾਈਵੇਟ ਬੰਦੇ ਬਿਠਾਏ ਜੀ ਸਾਰੇ, ਪ੍ਰਾਈਵੇਟ ਬੰਦੇ, ਪ੍ਰਾਈਵੇਟ ਸਾਰੇ ਬੰਦੇ ਬਿਠਾਏ ਜੀ, ਕੋਈ ਕਰ।
ਤੇ ਬੰਦੇ ਪ੍ਰਾਈਵੇਟ ਬੰਦੇ ਬਿਠਾਏ ਨੇ। ਸੈਕੰਡਲੀ, ਉਹ ਕੰਮ ਜਿਹੜਾ ਕਰਦਾ, ਉੱਥੇ ਬੰਦੇ ਚਲੇ ਜਾਂਦੇ, ਉਹਨੇ ਉਹਨੂੰ ਚਿੱਟਾਂ ਜਾਰੀ ਨਹੀਂ ਕਰਦਾ ਜੀ ਪਾਸਿੰਗ ਦੀਆਂ।
ਜੇ ਕੋਈ ਵੀ ਅਧਿਕਾਰੀ ਦੋਸ਼ੀ ਪਾਇਆ ਜਾਊਗਾ, ਮੈਂ ਤੁਹਾਨੂੰ ਵਿਸ਼ਵਾਸ ਦਵਾਤਾ ਵੀ ਕਾਰਵਾਈ ਹੋਊਗੀ।
ਟਰੱਕ ਆਪਰੇਟਰ ਪਰੇਸ਼ਾਨ ਹੋ ਰਹੇ ਨੇ।
ਸਰ, ਪੰਜਾਬ ਦੇ।